ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਮੈਨੂੰ ਜਿਹੜੀ ਮੈਂ ਗੱਲ ਕਰਨ ਲੱਗਿਆ, ਉਹ ਗੱਲ ਕਰਦਿਆਂ ਕਰਦਿਆਂ ਹਾਸਾ ਵੀ ਆਉਂਦਾ ਤੇ ਮੈਂ ਪਰੇਸ਼ਾਨ ਵੀ ਬਹੁਤ ਐ ਵੀ ਮੱਥਾ ਕਿਹਨਾਂ ਨਾਲ ਮਾਰਨ ਲੱਗਾ।
ਨਾ ਬਾਈ ਨਾ।
ਮੈਂ ਮੈਂ ਥੋੜੇ ਦਿਨ ਪਹਿਲਾਂ ਰਿਵਿਊ ਪਾਇਆ ਫਿਲਮ ਦੇ ਬਾਰੇ, ਸੁੱਚਾ ਸੂਰਮਾ ਦੇ ਬਾਰੇ। ਸੁੱਚਾ ਸੂਰਮਾ ਬਣਾਉਣ ਵਾਲਾ ਜਿਹੜਾ ਡਾਇਰੈਕਟਰ ਆ, ਉਹ ਬਾ ਕਮਾਲ ਹੈ ਜੀ। ਉਹ ਉਹਨੂੰ ਤਾਂ ਬਹੁਤ ਜਿਹੜੇ ਬੰਦੇ ਗਧੇ ਸੀ ਉਹਨਾਂ ਤੋਂ ਕੰਮ ਕਰਾ ਲਿਆ ਹਨਾ, ਉਹਦੀ ਤਾਂ ਕੀ ਤਾਰੀਫ ਕਰਨੀ। ਤੇ ਉਹਦੇ ਬਾਰੇ ਮੈਂ ਬੋਲਿਆ ਤੇ ਮੈਂ ਕਿਹਾ ਵੀ ਬਹੁਤ ਵਧੀਆ ਕੰਮ ਕੀਤਾ ਤੇ ਬੱਬੂ ਨੇ ਵੀ ਕੰਮ ਵਧੀਆ ਕੀਤਾ, ਇਹਨੂੰ ਲਗਾਮ ਪਾ ਕੇ ਰੱਖਣ ਵਾਲਾ ਇੱਕੋ ਹੀ ਬੰਦਾ ਅਵਤੋਜ ਮਾਨ। ਤੇ ਮੈਂ ਬੱਬੂ ਬਾਰੇ ਕੁਝ ਨਹੀਂ ਬੋਲਿਆ। ਤੇ ਮੈਂ ਜਿਹੜੇ ਮਤਲਬ ਉਹਦੇ ਵਿੱਚ ਬਾਕੀ ਕਰੈਕਟਰ ਨੇ, ਇੱਕ ਕਰੈਕਟਰ ਦੀ ਲੱਤ ਦਾ ਪਤਾ ਹੀ ਨਹੀਂ ਲੱਗਦਾ ਕਿਹੜੀ ਖਰਾਬ ਹੈ। ਜੇ ਤੁਸੀਂ ਜ਼ਿਆਦਾ ਸਿਆਣੇ ਹੋ, ਤੁਸੀਂ ਦੁਬਾਰਾ ਫਿਲਮ ਦੇਖੋ, ਤੁਹਾਡੇ ਤਾਂ ਉਸਤਾਦ ਜੀ ਦੀ ਫਿਲਮ ਹੈ, ਤੁਸੀਂ ਦੇਖ ਵੀ ਲੈਣੀ ਹੈ, ਖਰਚਾ ਕਰ ਸਕਦੇ ਹੋ ਤੁਸੀਂ ਹਨਾ। ਤੇ ਦੱਸੋ ਮੈਨੂੰ ਉਹ ਬੰਦੇ ਦੀ ਕਿਹੜੀ ਲੱਤ ਖਰਾਬ ਹੈ। ਠੀਕ ਹੈ, ਮੈਂ ਉਹ 'ਚ ਕੋਈ ਗਲਤ ਨਹੀਂ ਬੋਲਿਆ, ਪਰ ਫੇਰ ਵੀ ਇਹ ਬੰਦੇ ਉਹ ਨੇ ਭਈ ਆ ਸਾਡੀ ਲੜਾਈ ਹੈ, ਸਾਡੀ ਗਲੀ 'ਚ ਹੀ ਲੰਘ ਜਾ ਜਾਂ ਸਾਡੇ ਵਿਹੜੇ 'ਚ ਹੀ ਲੰਘ। ਇਹ ਉਹ ਲੋਕ ਨੇ ਔਰ ਇਹ ਡਫਰ ਨੇ ਇੱਕ ਨੰਬਰ ਦੇ, ਇਹਨਾਂ ਨੂੰ ਮੈਂ ਡਫਰ ਮੰਨਦਾ। ਮੈਂ ਜੋ ਫਿਲਮ ਬਾਰੇ ਪਾਇਆ ਜਾਂ ਕਿੱਦਾਂ, ਉਹਦੇ ਬਾਰੇ ਤੁਹਾਡੀ ਜਿਹੜੀ ਗੱਲ ਹੈ, ਫਿਲਮ ਚੱਲ ਰਹੀ ਹੈ ਨਹੀਂ ਚੱਲ ਰਹੀ ਆ, ਮੈਂ ਰਿਵਿਊ ਦੇਣ ਤੋਂ ਬਾਅਦ ਕਿਸੇ ਨੇ ਕਮੈਂਟ ਪਾਇਆ, ਦੇਖ ਲਓ ਕਮੈਂਟ, ਆ ਕਮੈਂਟ ਤੁਹਾਨੂੰ ਦੀਦਾ ਹੋਣਾ, ਇਹ ਕਮੈਂਟ ਨੂੰ ਚੰਗੀ ਤਰ੍ਹਾਂ ਪੜ੍ਹ ਲਓ ਤੇ ਗੱਲ ਸਮਝ ਲਓ ਉਹ ਕੀ ਕਹਿ ਰਿਹਾ। ਉਹ ਕਹਿੰਦਾ ਵੀ ਪਹਿਲਾਂ ਇਹਨੂੰ ਲੱਗਿਆ ਵੀ ਕੰਮ ਇਦਾਂ ਹੀ ਚੱਲ ਜਾਣਾ, ਤੁਹਾਡੇ ਪੰਜਾਬ ਦਾ ਹੀ ਬੰਦਾ ਹੈ ਨਾ, ਪਹਿਲਾਂ ਪ੍ਰੀਮੀਅਰ ਕੀਤਾ ਹੀ ਨਹੀਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਸੱਚ ਸੁਣ ਕੇ ਤੁਹਾਡੇ ਚਲੂਣੇ ਕਿਉਂ ਲੜਦੇ ਆ? ਹੂੰ ਉਹ ਰਿਵਿਊ ਸੌਰੀ ਜਿਹੜਾ ਪ੍ਰੀਮੀਅਰ ਹੈ, ਪ੍ਰੀਮੀਅਰ ਹੋਇਆ ਹੀ ਨਹੀਂ ਪਹਿਲਾਂ। ਜਦੋਂ ਦੋ ਦਿਨ ਫਿਲਮ ਨਹੀਂ ਚੱਲੀ ਪੁੱਤ, ਪ੍ਰੀਮੀਅਰ ਤਾਂ ਹੋਇਆ, ਠੀਕ ਹੈ। ਉਹ ਪ੍ਰੀਮੀਅਰ ਕੀਤਾ ਗਿਆ, ਫਿਰ ਉਹ ਐਕਟਰਾਂ ਤੋਂ ਸਿੰਗਰਾਂ ਤੋਂ ਬੁਲਵਾਇਆ ਗਿਆ ਵੀ ਇਦਾਂ ਬੋਲੋ। ਪਹਿਲਾਂ ਓਵਰ ਕੌਨਫੀਡੈਂਸ ਸੀ, ਉਹ ਗਲਤੀ ਨਹੀਂ ਹੈ ਬੱਬੂ ਮਾਨ ਦੀ। ਬੱਬੂ ਮਾਨ ਦੇ ਆਲੇ ਦੁਆਲੇ ਪਹਿਲਾਂ ਤੋਂ ਹੀ ਐਸਾ ਦਾਇਰਾ ਬਣਾ ਕੇ ਰੱਖਦੇ ਲੋਕ, ਉਦਾਂ ਹੀ ਕਹੀ ਜਾਂਦੇ ਉਸਤਾਦ ਜੀ ਚੱਕਤਾ, ਉਸਤਾਦ ਜੀ ਫਲਾਨਾ। ਆਪਣੇ ਬੰਦਿਆਂ ਦੇ ਪੇਜ ਬਣੇ ਹੋਏ ਨੇ ਉਹਨਾਂ ਦੇ ਕਈ ਕਈ, ਉਹ ਮਤਲਬ ਗੇਮਾਂ ਹੀ ਕਰਦੇ ਆ। ਚਲੋ ਇਹ ਸਾਰੇ ਬਣਾ ਕੇ ਰੱਖਦੇ ਆ, ਆਪਾਂ ਨੂੰ ਪਤਾ ਹੀ ਹੈ। ਇਹਨਾਂ ਨੇ ਕੋਈ ਨਵਾਂ ਕੰਮ ਨਹੀਂ ਕੀਤਾ, ਪਰ ਹਾਂ ਇਹਨਾਂ ਨੇ ਸਭ ਤੋਂ ਪਹਿਲਾਂ ਕੀਤਾ, ਉਹ ਮੈਂ ਪਹਿਲੀ ਇੱਕ ਵੀਡੀਓ 'ਚ ਦੱਸ ਚੁੱਕਾ। ਜਿਹੜੇ ਮੈਨੂੰ ਗਲਤ ਕਮੈਂਟ ਪਾਉਂਦੇ ਆ ਜਾਂ ਗਾਲਾਂ ਕੱਢਦੇ, ਗਾਲਾਂ ਤੁਹਾਤੋਂ ਵਧੀਆ ਕੱਢ ਲੈਣਾ ਮੈਂ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਨਾ। ਤੇ ਤੁਸੀਂ ਇਹਦੇ ਸਾਨੂੰ ਕਹਿੰਦੇ ਅਸੀਂ ਭੇਡ, ਅਸੀਂ ਤਾਂ ਜਿਹੜਾ ਕਿਸੇ ਦੇ ਮਗਰ ਲੱਗਾ ਹੋਵੇ ਉਹ ਭੇਡ ਹੁੰਦਾ। ਅਸੀਂ ਕਿਹਦੇ ਮਗਰ ਲੱਗੇ ਹੋ ਜਾਂ ਮੈਂ ਕਿਹਦੇ ਮਗਰ ਲੱਗਾ? ਮਗਰ ਕੌਣ ਲੱਗੇ ਹੋਏ? ਤੁਸੀਂ ਲੱਗੇ ਹੋਏ ਨੇ, ਭੇਡਾਂ ਕੌਣ ਹੋਈਆਂ? ਉਹ ਦਿਮਾਗ ਨੂੰ ਹੱਥ ਮਾਰੋ, ਕੰਧ 'ਚ ਮਾਰੋ ਸਿਰ ਤੇ, ਆਪਣੇ ਦਿਮਾਗ ਨੂੰ ਚਾਲੂ ਕਰੋ। ਇਦਾਂ ਹੀ ਯਾਰ ਬੱਬੂ ਕਰਦਾ ਹੁੰਦਾ। ਬੱਬੂ ਜੇ ਲੋਕਾਂ ਨੂੰ ਇੰਨਾ ਸਮਝਾਉਂਦਾ ਹੈ ਭਈ ਇਦਾਂ ਨਹੀਂ ਕਰਨਾ, ਉਹਦੇ ਬੰਦੇ ਉਹਦੀ ਮੰਨਦੇ ਆ, ਤਾਂ ਉਹਨਾਂ ਨੂੰ ਆਹ ਗੱਲ ਸਮਝਾਵੇ ਪਹਿਲਾਂ। ਭਾਈ ਸਾਹਿਬ ਇਹਦੇ ਬਾਰੇ ਬੋਲਦੇ ਨਹੀਂ, ਜਿਹੜਾ ਇੱਕ ਬਹੁਤ ਵੱਡੀ ਅਫਵਾਹ ਫੈਲਾਈ ਹੋਈ ਹੈ ਨਾ ਭਈ ਇਹਦੇ ਪਿੱਛੇ ਅਸੀਂ ਤਾਂ ਐਮਐਲਏ ਚੱਕਤਾ, ਤੂੰ ਕੀ ਆ। ਉਹ ਸਟੋਰੀ ਵੀ ਪੂਰੀ ਮੈਂ ਜਾਣਦਾ, ਉਹ ਵੀ ਦੱਸ ਸਕਦਾ। ਤੁਸੀਂ ਬਕਵਾਸ ਕੀਤੀ ਤਾਂ ਮੈਂ ਵੀਡੀਓ ਪਾ ਰਿਹਾ, ਦੂਜੀ ਨਹੀਂ ਮੈਂ ਪਾਉਣੀ ਨਹੀਂ ਸੀ। ਇੰਨੇ ਜੋਗੇ ਤੁਸੀਂ ਹੈ ਨਹੀਂ। ਫਿਲਮ ਦੇ ਵਿੱਚ ਜੋ ਕਮੀਆਂ ਹੈਗੀਆਂ ਤੇ ਹੈਗੀਆਂ ਹੀ, ਉਹ ਰਹਿਣਗੀਆਂ। ਉਹ ਅਵਤੋਜ ਮਾਨ ਏਡਾ ਵੱਡਾ ਡਾਇਰੈਕਟਰ, ਉਹਨੂੰ ਇੱਕ ਵੀਡੀਓ ਦੇ ਵਿੱਚ ਕਹਿ ਦਿੱਤਾ ਵੀ ਹਾਂ ਬਈ ਕਮੀਆਂ ਰਹਿ ਜਾਂਦੀਆਂ, ਹੌਲੀ ਹੌਲੀ ਠੀਕ ਕਰਾਂਗੇ, ਅਗਲੀ ਵਾਰ ਦਰੁਸਤ ਕਰ ਲਾਂਗੇ। ਉਹ ਮੰਨਦਾ। ਤੁਹਾਨੂੰ ਲੀਰਾਂ ਨੂੰ ਐਵੇਂ ਹੀ ਤੁਸੀਂ ਜਿੱਧਰ ਦੀ ਹਵਾ ਆਉਂਦੀ ਉੱਧਰ ਨੂੰ ਉੜ ਪੈਂਦੇ ਹੋ।
ਇਹ 'ਚ ਗਲਤੀ ਉਹ ਬੰਦਾ ਤਾਂ ਮੰਨ ਗਿਆ ਜੀ ਜਿਹਨੇ ਉਹ ਗਲਤੀ ਕੀਤੀ। ਤੁਸੀਂ ਝੂਠੇ ਡੂਨੇ ਹੋ ਸੁੱਚੇ ਸੂਰਮੇ ਦੇ। ਉਹ ਡੂਨਿਆਂ ਦੀ ਕੀ ਹਾਲਤ ਹੁੰਦੀ ਉਹ ਸਮਝੋ। ਇੱਕ ਬੀਬੀ ਕਮੈਂਟ ਪਾਈ ਜਾਂਦੀ ਆ, ਉਹ ਬਹਿਸ ਕਰੀ ਜਾਂਦੀ, ਤੈਨੂੰ ਕੌਣ, ਮੈਂ ਜਣਵਾ ਕੇ ਕੀ ਕਰਨਾ? ਜਿਹਦੇ ਲਈ ਤੂੰ ਲੜਦੀ ਉਹ ਜਾਣਦਾ ਨਾ। ਜਦੋਂ ਵੀ ਉਹਨੂੰ ਮਿਲਿਆ, ਉਹਨੂੰ ਮੈਂ ਚੰਗੀ ਤਰ੍ਹਾਂ ਛਾਪ ਛੱਡ ਕੇ ਗਿਆ। ਮੈਂ ਉਹਦੇ ਵਾਂਗੂ ਨਹੀਂ ਕਰ ਸਕਦਾ ਵੀ ਬੱਬੂ ਮੇਰੇ ਤੋਂ ਛੋਟਾ ਤੇ ਬੱਬੂ ਪੈਰੀਂ ਹੱਥ ਲਾ ਲਵਾਵਾਂ ਕਿਸ ਤੋਂ ਮੈਂ। ਉਹਦਾ ਇੰਟਰਵਿਊ 'ਚ ਹੀ ਲਵਾਈ ਜਾਂਦਾ ਯਾਰ ਬੜਿਆਂ ਤੋਂ ਪੈਰੀਂ ਹੱਥ, ਮੇਰੇ ਤੋਂ ਇਹ ਨਹੀਂ ਹੁੰਦਾ। ਜਿਹੜੀ ਗੱਲ ਗਲਤ ਹੈ ਉਹਦੀ ਗਲਤ ਹੈ, ਕਿਤੇ ਹੋਰ ਕੱਪੜੇ ਨਾ ਉਹਦੇ ਪੜਵਾ ਲਿਓ। ਫਿਲਮ ਦੇਖਣੀ ਚਾਹੀਦੀ, ਇਹ ਵੀ ਉਹ 'ਚ ਮੈਂ ਬੋਲਿਆ ਸੀ, ਫਿਲਮ ਦੇਖਣੀ ਚਾਹੀਦੀ। ਅਵਤੋਜ ਭਾਈ ਦੀ ਬਹੁਤ ਦਿਨਾਂ ਬਾਅਦ ਆਈ ਹੈ, ਹਨਾ? ਐਕਟਿੰਗ ਤੁਹਾਡੇ ਉਸਤਾਦ ਦੀ ਕਿੱਦਾਂ ਹੀ ਤੁਹਾਨੂੰ ਪਤਾ, ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਇੱਕ ਵੀ ਐਕਟਰ ਨਹੀਂ ਹੈਗਾ। ਐਕਟਰ ਜਿਹੜਾ ਹੋਵੇ, ਐਕਟਰ ਹੀਰੋ, ਉਹ ਸਿਰਫ ਖਰੋੜ ਆਇਆ, ਦੇਵ ਖਰੋੜ, ਉਹ ਵੀ ਕਿੰਨਾ ਕੀ ਕਿਸ ਲੈਵਲ ਤੇ ਤੁਹਾਨੂੰ ਪਤਾ। ਸਿਰਫ ਸਿੰਗਰ ਐਕਟਰ ਬਣੇ ਹੋਏ ਨੇ, ਸਿੰਗਰ ਹੀਰੋ ਬਣੇ ਹੋਏ ਨੇ, ਐਕਟਰ ਕੋਈ ਨਹੀਂ ਹੈ। ਜੇ ਹੈਗੀ ਇਹ ਗੱਲ ਮੈਨੂੰ ਦੱਸ ਦਿਓ। ਐਵੇਂ ਹੀ ਤੁਸੀਂ ਗੱਲ ਕਿਸੇ ਪਾਸੇ ਨੂੰ ਜਾਂਦੀ ਹੈ, ਤੁਹਾਨੂੰ ਸੈਂਸ ਹੀ ਨਹੀਂ। ਜਿੱਦਾਂ ਅੱਧੀ ਗੱਲ ਸੁਣ ਕੇ ਤੁਹਾਡਾ ਉਸਤਾਦ ਉਹ ਗੱਲ ਸੁਣੋ, ਇਹ ਗੱਲ ਏਦਾਂ ਨਹੀਂ ਏਦਾਂ, ਐਂ ਕਰਨ ਲੱਗ ਪੈਂਦਾ, ਉਦਾਂ ਹੀ ਤੁਸੀਂ ਕਰੀ ਜਾਂਦੇ ਹੋ ਉਹਦੇ ਮਗਰ। ਹੈਂ, ਸੁੱਚੇ ਸੂਰਮੇ ਦੇ ਝੂਠੇ ਡੂਨੇ, ਇਹ ਤੁਹਾਨੂੰ ਨਾਂ ਵਧੀਆ ਦਿੱਤਾ ਮੈਂ। ਹੁਣ ਕਮੈਂਟ ਨਾ ਪਾਇਓ, ਜੇ ਪਾਉਣੇ ਤਾਂ ਕੋਈ ਨਹੀਂ ਫਿਰ ਤੁਹਾਡੀ, ਜਾਂ ਫਿਰ ਤੁਸੀਂ ਆਪਣਾ ਥਾਂ ਟਿਕਾਣਾ ਦੱਸੋ, ਮਿਲੋ। ਓਨੇ ਜੋਗੇ ਵੀ ਤੁਸੀਂ ਹੈ ਨਹੀਂ, ਗੱਪਾਂ ਵਾਲੇ ਹੋ ਅੱਜ ਕੱਲ੍ਹ ਦੇ, ਸਟੇਟਸਾਂ ਤੇ ਕਮੈਂਟਾਂ 'ਚ ਲੜਨ ਵਾਲੇ ਹੋ। ਇਹ ਚੀਜ਼ਾਂ ਨਾ ਕਰਿਆ ਕਰੋ, ਪਹਿਲਾਂ ਉਹਨੂੰ ਸੁਣਿਆ ਸਮਝੋ, ਦਿਮਾਗ ਲਾਓ। ਜੇ ਦਿਮਾਗ ਵੈਸੇ ਹੈ ਨਹੀਂ ਤੁਹਾਡੇ ਕੋਲ, ਜੇ ਦਿਮਾਗ ਹੁੰਦੇ ਤਾਂ ਤੁਸੀਂ ਕਿਸੇ ਪਾਸੇ ਲੱਗਦੇ, ਮਗਰ ਨਾ ਲੱਗਦੇ। ਤੇ ਆਪ ਭੇਡਾਂ ਨੂੰ ਭੇਡਾਂ ਹੀ ਦਿਖੀ ਜਾਂਦੀਆਂ ਦੂਜੀਆਂ ਵੀ। ਬਕਵਾਸ ਕਰਦੇ ਸੋਚਿਆ ਕਰੋ। ਮਿਹਰਬਾਨੀ, ਸ਼ੁਕਰੀਆ, thank you.